ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Karamat, ਕੀ ਕਰਾਮਾਤਾਂ ਹੁੰਦੀਆਂ ਨੇ? ਅਗਰ ਕਰਾਮਾਤਾਂ ਹੁੰਦੀਆਂ ਨੇ ਤੇ ਕਰਾਮਾਤਾਂ ਕਿਵੇਂ ਵਾਪਰਦੀਆਂ ਨੇ? ਕਿਵੇਂ ਪਤਾ ਲੱਗੇ ਕਿ Karamat ਵਾਪਰੀ ਏ? ਅਗਰ ਵਾਕਈ 'ਚ ਹੀ ਕਰਾਮਾਤਾਂ ਹੁੰਦੀਆਂ ਨੇ ਤੇ ਉਸ ਸਮੇਂ ਕੋਈ ਕਰਾਮਾਤਾਂ ਕਿਉਂ ਨਹੀਂ ਵਾਪਰੀਆਂ ਜਦੋਂ Guru Arjan dev ji ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਜਾਂ ਫਿਰ ਚਾਂਦਨੀ ਚੌਂਕ ਵਿੱਚ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਤੋਂ ਅਲੱਗ ਕੀਤਾ ਗਿਆ, ਉਸ ਸਮੇਂ ਕੋਈ Karamat ਕਿਉਂ ਨਹੀਂ ਵਾਪਰੀ? ਸੋ ਇਸ ਤਰ੍ਹਾਂ ਦੇ ਸਵਾਲ ਬਹੁਤ ਜਣਿਆਂ ਦੇ ਮਨ 'ਚ ਆਉਂਦੇ ਨੇ ਕਿ ਜਦੋਂ ਸਿੱਖਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਉਸ ਸਮੇਂ ਕਰਾਮਾਤਾਂ ਕਿਉਂ ਨਹੀਂ ਵਾਪਰੀਆਂ। ਸੋ ਇਸ ਵੀਡੀਓ 'ਚ ਆਪਾਂ ਜਾਣਾਂਗੇ ਕਿ Karamat ਕਿਹਨੂੰ ਕਹਿੰਦੇ ਨੇ ਤੇ ਕਿੰਨੇ ਤਰੀਕਿਆਂ ਨਾਲ Karamat ਵਾਪਰਦੀ ਏ। ਸੋ ਸਭ ਤੋਂ ਪਹਿਲਾਂ ਆਪਾਂ Gurbani ਤੋਂ ਪੁੱਛਾਂਗੇ ਕਿ Gurbani ਕਰਾਮਾਤਾਂ ਨੂੰ ਮੰਨਦੀ ਏ ਜਾਂ ਨਹੀਂ ਮੰਨਦੀ। ਕਰਾਮਾਤਾਂ ਨੂੰ ਰਿੱਧੀਆਂ ਸਿੱਧੀਆਂ ਵੀ ਕਿਹਾ ਜਾਂਦਾ ਹੈ। ਸੋ Gurbani ਦੀਆਂ ਕੁਝ ਪੰਕਤੀਆਂ ਨੇ ਕਿ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ, ਗੁਰ ਸੇਵਾ ਤੇ ਮਨ ਨਿਰਮਲ ਹੋਏ, ਅਗਿਆਨ ਅੰਧੇਰਾ ਜਾਏ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਅਨੇਕਾਂ ਪੰਕਤੀਆਂ ਨੇ ਜਿਹਦੇ ਵਿੱਚ ਰਿੱਧੀਆਂ ਸਿੱਧੀਆਂ ਯਾਨੀ ਕਿ ਕਰਾਮਾਤਾਂ ਦਾ ਜ਼ਿਕਰ ਆਉਂਦਾ ਹੈ। ਸੋ ਇੱਕ ਗੱਲ ਤੇ ਕਲੀਅਰ ਹੈ ਕਿ Gurbani ਜਿਹੜੀ ਉਹ ਕਰਾਮਾਤਾਂ ਤੇ ਰਿੱਧੀਆਂ ਸਿੱਧੀਆਂ ਨੂੰ ਮੰਨਦੀ ਹੈ, ਪਰ ਇਹਨਾਂ ਦੀ ਵੀ ਇੱਕ ਕੰਡੀਸ਼ਨ ਹੈ ਕਿ ਕਿਸ ਤਰੀਕੇ ਨਾਲ ਜਿਹੜੀਆਂ ਰਿੱਧੀਆਂ ਸਿੱਧੀਆਂ ਵਾਪਰਦੀਆਂ ਨੇ। ਪਰ ਗੁਰੂ ਸਾਹਿਬਾਨ, ਜੇ ਅਸੀਂ ਗੁਰੂ ਸਾਹਿਬਾਨਾਂ ਦੇ ਜੀਵਨ ਨੂੰ ਦੇਖੀਏ ਤੇ ਗੁਰੂ ਸਾਹਿਬਾਨ ਕਦੀ ਵੀ ਇਹ ਰਿੱਧੀਆਂ ਸਿੱਧੀਆਂ ਦੇ ਹੱਕ 'ਚ ਨਹੀਂ ਸਨ ਔਰ ਨਾ ਹੀ ਉਹਨਾਂ ਨੇ ਕਦੀ ਆਪ ਇਸ ਤਰ੍ਹਾਂ ਦਾ ਕੁਝ ਰਿੱਧੀਆਂ ਸਿੱਧੀਆਂ ਜਾਂ ਕਰਾਮਾਤਾਂ ਦਿਖਾਉਣ ਦੀ ਟਰਾਈ ਕੀਤੀ। ਸੋ Karamat ਦੀ ਜੇ ਗੱਲ ਕਰੀਏ ਤੇ Karamat ਤਿੰਨ ਤਰੀਕਿਆਂ ਨਾਲ ਹੀ ਵਾਪਰ ਸਕਦੀ ਹੈ। ਪਹਿਲੀ Karamat ਬੋਲਾਂ ਨਾਲ, ਦੂਸਰੀ Karamat ਜੀਵਨ ਦੇ ਜ਼ਰੀਏ ਤੇ ਤੀਸਰੀ Karamat ਜਿਹੜੀ ਆ ਉਹ ਮ੍ਰਿਤਿਊ ਦੇ ਸਮੇਂ ਜਾਂ ਮ੍ਰਿਤਿਊ ਤੋਂ ਬਾਅਦ। ਸੋ ਇਹੀ ਤਿੰਨ ਤਰੀਕੇ ਨੇ ਜਿਨ੍ਹਾਂ ਦੇ ਨਾਲ Karamat ਵਾਪਰ ਸਕਦੀ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੀਆਂ ਬੋਲਾਂ ਦੇ ਨਾਲ ਕਰਾਮਾਤਾਂ ਵਾਪਰੀਆਂ, ਉਹਨਾਂ ਦੇ ਵਾਸਤੇ ਆਪਾਂ Guru Nanak ਦੇਵ ਜੀ ਦੇ ਜੀਵਨ ਵੱਲ ਝਾਤ ਮਾਰਾਂਗੇ। ਸੋ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਬੋਲਾਂ ਦੇ Karamat ਦੀ, ਸੱਜਣ ਠੱਗ ਇੱਕ ਐਸਾ ਵਿਅਕਤੀ ਸੀਗਾ ਜਿਹੜਾ ਕਿ ਆਪਣੀ ਸਰਾਂ ਦੇ ਵਿੱਚ ਆਉਂਦੇ ਜਾਂਦੇ ਰਾਹੀਆਂ ਨੂੰ ਸ਼ਰਨ ਦਿੰਦਾ ਸੀ, ਉਹਨਾਂ ਨੂੰ ਭੋਜਨ ਛਕਾਉਂਦਾ ਸੀ ਤੇ ਭੋਜਨ ਦੇ ਵਿੱਚ ਉਹ ਰਾਤ ਨੂੰ ਕੁਝ ਨਸ਼ੀਲੀਆਂ ਦਵਾਈਆਂ ਮਿਲਾ ਕੇ ਉਹਨਾਂ ਨੂੰ ਬੇਹੋਸ਼ ਕਰ ਦਿੰਦਾ ਸੀ ਤੇ ਉਹਨਾਂ ਦਾ ਸਾਰਾ ਸਮਾਨ ਲੁੱਟ ਲੈਂਦਾ ਸੀ ਔਰ ਅਗਰ ਉਹ ਕੋਈ ਇਸ ਗੱਲ ਦਾ ਵਿਰੋਧ ਕਰਦੇ ਸੀ ਤੇ ਉਹਨਾਂ ਨੂੰ ਕਤਲ ਵੀ ਕਰ ਦਿੰਦਾ ਸੀ। ਸੋ ਇਹ ਬੜਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀਗਾ ਕਿ ਸੱਜਣ ਠੱਗ ਇਸ ਤਰ੍ਹਾਂ ਹੀ ਕਰਦਾ ਸੀ। ਫਿਰ ਜਦੋਂ Guru Nanak ਦੇਵ ਜੀ ਸੱਜਣ ਠੱਗ ਨੂੰ ਮਿਲੇ ਤੇ ਉਹਨੇ Guru Nanak ਦੇਵ ਜੀ ਨਾਲ ਵੀ ਇਹੀ ਕਰਨਾ ਚਾਹਿਆ, ਪਰ ਉੱਥੇ Guru Nanak ਦੇਵ ਜੀ ਨੇ ਬੋਲ ਬੋਲੇ ਜਿਹਦੇ ਨਾਲ ਕਿ ਸੱਜਣ ਠੱਗ ਪੂਰੀ ਤਰ੍ਹਾਂ ਚੇਂਜ ਹੋ ਗਿਆ। ਸੋ ਇਹ ਚੀਜ਼ ਨੂੰ Karamat ਨਾਲ ਆਪਾਂ ਜੋੜ ਸਕਦੇ ਹਾਂ ਕਿ ਨਹੀਂ? ਜਿਵੇਂ ਕਿ ਅਸੀਂ ਫਿਲਮਾਂ 'ਚ ਦੇਖਿਆ DD1 ਤੇ ਪੁਰਾਣੇ ਐਪੀਸੋਡਾਂ 'ਚ ਕਿ ਹੱਥ 'ਚੋਂ ਸ਼ਕਤੀ ਕੱਢ ਕੇ ਤੇ ਸਾਹਮਣੇ ਵਾਲੇ ਨੂੰ ਭਸਮ ਕਰ ਦਿੱਤਾ ਜਾਂਦਾ ਸੀ, ਜਾਂ ਤਾਂ ਫਿਰ ਇਹ ਚੀਜ਼ ਹੋਵੇ ਸੱਜਣ ਠੱਗ ਬਦਲਿਆ ਕਿਵੇਂ Guru Nanak ਦੇਵ ਜੀ ਦੇ ਬੋਲਾਂ ਨਾਲ, ਕਿੰਨੇ ਲੋਕਾਂ ਨੂੰ ਮਰਨੋਂ ਬਚਾਇਆ ਜਾਂ ਲੁੱਟਣੋਂ ਬਚਾਇਆ Guru Nanak ਦੇਵ ਜੀ ਨੇ। ਫਿਰ ਇਸ ਤੋਂ ਅੱਗੇ ਚੱਲੀਏ, ਇਸ ਤਰ੍ਹਾਂ ਹੀ ਜਿਹੜਾ ਮਲਕ ਭਾਗੋ ਆ ਉਹ ਜਿਹੜਾ ਗਰੀਬਾਂ ਦਾ ਭੋਜਨ ਖੋਹ ਕੇ ਲੰਗਰ ਲਾਉਂਦਾ ਸੀ, ਫਿਰ ਉਦੋਂ Guru Nanak ਦੇਵ ਜੀ ਜਦੋਂ ਉਹਨੂੰ ਮਿਲੇ, ਉਹਨੂੰ ਵੀ Guru Nanak ਦੇਵ ਜੀ ਨੇ ਆਪਣੇ ਬੋਲਾਂ ਦੇ ਨਾਲ ਜਿਹੜਾ ਚੇਂਜ ਕਰ ਦਿੱਤਾ ਟੋਟਲੀ। ਉਸ ਤੋਂ ਬਾਅਦ ਉਹ ਪੂਰਾ ਚੇਂਜ ਹੋ ਗਿਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਫਿਰ ਇਸੇ ਤਰ੍ਹਾਂ ਅੱਗੇ ਅਨੇਕਾਂ ਜਿਹੜੇ ਪਖੰਡਵਾਦ ਦੇ ਖਿਲਾਫ ਪੁਜਾਰੀ ਸੀਗੇ, ਪੰਡਤ ਸੀਗੇ, ਉਹਨਾਂ ਨੂੰ ਬਦਲਿਆ। ਕਿਵੇਂ? ਆਪਣੇ ਬੋਲਾਂ ਨਾਲ। ਸੋ ਜਿਵੇਂ ਕਿ ਹਰਿਦੁਆਰ ਦੀ ਜਿਹੜੀ ਘਟਨਾ ਆ ਸੂਰਜ ਨੂੰ ਪਾਣੀ ਦੇਣ ਵਾਲੀ। ਸੋ ਇਸ ਤੋਂ ਅੱਗੇ ਜੇ ਚੱਲੀਏ, ਫਿਰ ਸੁਮੇਰ ਪਰਬਤ ਤੇ ਜਦੋਂ Guru Nanak ਦੇਵ ਜੀ ਗਏ, ਉੱਥੇ ਜਿਹੜੇ ਉਹ ਸਿੱਧ ਸੀਗੇ, ਉਹਨਾਂ ਦੀਆਂ ਉਮਰਾਂ ਦੱਸਿਆ ਜਾਂਦਾ ਕਿ ਪ੍ਰਾਣਾਯਾਮ ਕਰਕੇ ਯੋਗ ਸਾਧਨਾ ਦੇ ਰਾਹੀਂ ਉਹਨਾਂ ਨੇ ਆਪਣੀਆਂ ਉਮਰਾਂ ਹਜ਼ਾਰ ਹਜ਼ਾਰ, 15-1500 ਸਾਲ ਤੱਕ ਸੀਗੀਆਂ, ਤੇ Guru Nanak ਦੇਵ ਜੀ ਉਦੋਂ ਯੰਗ ਏਜ 'ਚ ਹੀ ਸੀਗੇ। ਤੇ ਉੱਥੇ ਜਾ ਕੇ Guru Nanak ਦੇਵ ਜੀ ਨੇ ਉਹਨਾਂ ਨੂੰ ਆਪਣੇ ਬੋਲਾਂ ਦੇ ਨਾਲ ਬਦਲਿਆ, ਜਦ ਕਿ ਉਹ ਇੰਨੇ 100 ਸਾਲਾਂ ਤੋਂ ਆਪਣੇ ਤਰੀਕੇ ਨਾਲ ਚੱਲਦੇ ਆ ਰਹੇ ਸੀ। ਸੋ ਉੱਥੇ ਵੀ ਇਹ ਸਿੱਧ ਗੋਸ਼ਟ ਦੀ ਪੂਰੀ ਬਾਣੀ ਆ, ਸਿੱਧਾਂ ਦੇ ਸਵਾਲ ਤੇ Guru Nanak ਦੇਵ ਜੀ ਦੇ ਜਵਾਬ। ਉੱਥੇ ਐਸੇ ਲੋਕਾਂ ਨੂੰ ਬਦਲ ਦੇਣਾ, ਸੋ ਕੀ ਇਹਨੂੰ Karamat ਨਹੀਂ ਮੰਨਿਆ ਜਾ ਸਕਦਾ? ਇਸੇ ਤਰ੍ਹਾਂ ਜਿਹੜੇ ਜੋਗੀ ਸੀਗੇ, ਜਿਹੜੇ ਜੰਗਲਾਂ 'ਚ ਚਲੇ ਗਏ ਸੀ, ਉਹਨਾਂ ਨੂੰ Guru Nanak ਦੇਵ ਜੀ ਨੇ ਆਪਣੇ ਬੋਲਾਂ ਦੇ ਨਾਲ ਬਦਲਿਆ। ਤੋਂ ਅੱਗੇ ਜੇ ਗੱਲ ਕਰੀਏ ਬੋਲਾਂ ਦੀ Karamat ਦੀ, ਤੇ ਔਰੰਗਜ਼ੇਬ ਜਿਹੜਾ ਕਿ ਬਾਦਸ਼ਾਹ ਸੀਗਾ ਹਿੰਦੁਸਤਾਨ ਦਾ, ਉਹਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਜਫਰਨਾਮਾ ਭੇਜਦੇ ਨੇ ਲਿਖ ਕੇ, ਉਸ ਤੋਂ ਬਾਅਦ ਕਹਿੰਦੇ ਉਹਦਾ ਛੇਤੀ ਦੇਹਾਂਤ ਹੋ ਗਿਆ, ਉਹ ਛੇਤੀ ਜਿਹੜਾ ਇਹ ਦੁਨੀਆ ਤੋਂ ਚੱਲ ਗਿਆ, ਕਿਉਂਕਿ ਉਹ ਜਿਹੜੇ ਬੋਲ ਸੀਗੇ ਜਫਰਨਾਮੇ ਦੇ, ਉਹ ਇੰਨੇ ਤਿੱਖੇ ਤੀਰ ਵਾਂਗੂ ਉਹਦੇ ਦਿਲ ਤੇ ਲੱਗੇ। ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣਾ ਚਾਹਿਆ ਕਿ ਮੈਂ ਮਿਲਣਾ। ਉਹਨੇ ਇਹ ਨਹੀਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆਓ, ਇਹਨੇ ਇਹ ਬੋਲ ਕਿਉਂ ਬੋਲੇ। ਬੋਲਾਂ ਦੀ ਤਾਕਤ ਨੂੰ ਦੇਖੋ, ਤੋ ਇਹ Karamat ਇਹਨੂੰ ਕਹਿ ਸਕਦੇ ਹਾਂ, ਬੋਲਾਂ ਦੀ Karamat. ਸੋ Gurbani ਤੋਂ ਜਾਂ ਗੁਰੂ ਸਾਹਿਬਾਨਾਂ ਦੇ ਜੀਵਨ ਵੱਲ ਜਦੋਂ ਅਸੀਂ ਝਾਤ ਮਾਰਾਂਗੇ, ਸਾਨੂੰ ਅਨੇਕਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਇਤਿਹਾਸ 'ਚ ਲਿਖੀਆਂ ਮਿਲ ਜਾਣਗੀਆਂ, ਜਿਨ੍ਹਾਂ ਤੋਂ ਇਹ ਸਾਬਿਤ ਹੋਏਗਾ ਕਿ ਬੋਲਾਂ ਦੇ ਜ਼ਰੀਏ Karamat ਵਾਪਰੀ। ਉਸ ਤੋਂ ਅੱਗੇ ਜੇ ਗੱਲ ਕਰੀਏ ਜੀਵਨ ਦੇ ਵਿੱਚ ਕਿਵੇਂ ਕਰਾਮਾਤਾਂ ਹੁੰਦੀਆਂ ਨੇ, ਹੁਣ ਗੁਰੂ ਸਾਹਿਬਾਨਾਂ ਦੇ ਜੇ ਜੀਵਨਾਂ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ Sant kabir ਜੀ ਦੇ ਜੀਵਨ ਦੀ। ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਹੋਈਆਂ ਪੰਡਤਾਂ ਤੇ ਉਸ ਸਮੇਂ ਦੇ ਮੌਲਵੀਆਂ ਵੱਲੋਂ, ਸਿਕੰਦਰ ਲੋਧੀ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ, ਤੇ ਸਿਕੰਦਰ ਲੋਧੀ ਨੇ ਕਬੀਰ ਮਹਾਰਾਜ ਜੀ ਦੇ ਹੱਥ ਬੰਨ੍ਹ ਕੇ ਉਹਨਾਂ ਨੂੰ ਹਾਥੀ ਅੱਗੇ ਸਿੱਟਿਆ ਤੇ ਹਾਥੀ ਨੂੰ ਜਿਹੜੀ ਸ਼ਰਾਬ ਪਿਆਈ ਗਈ ਤੇ ਮਦਹੋਸ਼ਾ ਕੀਤਾ ਗਿਆ ਤੇ ਉਹਦੇ ਸਿਰ ਤੇ ਮਹਾਵਤ ਨੂੰ ਬਿਠਾਇਆ ਗਿਆ। ਪਰ ਉੱਥੇ ਉਸ ਹਾਥੀ ਨੇ ਜਿਹੜੇ ਕਬੀਰ ਮਹਾਰਾਜ ਜੀ ਨੂੰ ਸਜਦੇ ਕੀਤੇ, ਤੇ ਕਬੀਰ ਮਹਾਰਾਜ ਜੀ ਦਾ ਸ਼ਬਦ ਆਉਂਦਾ ਕਿ ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਨਾਹੀ ਕਾਜੀ ਅੰਧਿਆਰੇ। ਸੋ ਇਹ ਪੂਰਾ ਸ਼ਬਦ ਆਉਂਦਾ ਜਿਹਦੇ ਵਿੱਚ ਉਹਨਾਂ ਨੇ ਆਪਣੀ ਇਸ ਘਟਨਾ ਦਾ ਜ਼ਿਕਰ ਕੀਤਾ। ਕੀ ਇਹਨੂੰ Karamat ਮੰਨਿਆ ਜਾ ਸਕਦਾ? ਇਸ ਤੋਂ ਅੱਗੇ ਜੇ ਗੱਲ ਕਰੀਏ ਗੁਰੂ ਰਵਿਦਾਸ ਮਹਾਰਾਜ ਜੀ ਦੀ, ਉਹਨਾਂ ਨਾਲ ਵੀ ਇਸ ਤਰ੍ਹਾਂ ਹੀ ਜਦੋਂ ਪੰਡਤਾਂ ਨੇ ਉਹਨਾਂ ਨਾਲ ਭੋਜਨ ਖਾਣ ਤੋਂ ਇਨਕਾਰ ਕਰ ਦਿੱਤਾ ਤੇ Guru ravidass ji ਉੱਥੋਂ ਉੱਠ ਕੇ ਚਲੇ ਗਏ। ਪਰ ਉਹਨਾਂ ਨੇ ਥੋੜੇ ਸਮੇਂ ਬਾਅਦ ਦੇਖਿਆ ਕਿ ਸਾਡੇ ਸਾਰਿਆਂ ਦੇ ਨਾਲ ਹੀ ਰਵਿਦਾਸ ਮਹਾਰਾਜ ਜੀ ਬੈਠੇ ਨੇ, ਉਹਨਾਂ ਨੂੰ ਇਸ ਤਰ੍ਹਾਂ ਲੱਗਿਆ। ਤੇ ਉੱਥੇ ਫੇਰ Guru ravidass ji ਨੇ ਜਿਹੜਾ ਸ਼ਬਦ ਬੋਲਿਆ ਕਿ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਸੋ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਗੁਰੂ ਅਮਰਦਾਸ ਜੀ ਦੇ ਜੀਵਨ ਦੀ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਕੋਲ ਸਮੇਂ ਦਾ ਬਾਦਸ਼ਾਹ ਅਕਬਰ ਚੱਲ ਕੇ ਆਉਂਦਾ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ, ਤੇ ਗੁਰੂ ਅਮਰਦਾਸ ਜੀ ਉੱਥੇ ਕੀ Karamat ਵਰਤਾਉਂਦੇ ਨੇ? ਗੁਰੂ ਅਮਰਦਾਸ ਜੀ ਇਹ ਕਹਿੰਦੇ ਨੇ ਬਾਦਸ਼ਾਹ ਅਕਬਰ ਨੂੰ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਸਤੀ ਪ੍ਰਥਾ ਬੰਦ ਕੀਤੀ ਜਾਵੇ। ਸਤੀ ਪ੍ਰਥਾ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਦੇ ਵਿੱਚ ਐਸਾ ਹੀ ਹੁੰਦਾ ਸੀ ਕਿ ਅਗਰ ਕਿਸੇ ਦਾ ਪਤੀ ਚੜ੍ਹਾਈ ਕਰ ਜਾਵੇ ਤੇ ਪਤਨੀ ਨੂੰ ਵੀ ਜਲਦੀ ਚਿਖਾ ਦੇ ਵਿੱਚ ਜ਼ਿੰਦਾ ਹੀ ਜਲਾ ਦਿੱਤਾ ਜਾਂਦਾ ਸੀ। ਸੋ ਕਿੰਨੀਆਂ ਅਨੇਕਾਂ ਐਸੀਆਂ ਔਰਤਾਂ, ਇਸਤਰੀਆਂ ਨੂੰ ਬਚਾਇਆ ਗੁਰੂ ਅਮਰਦਾਸ ਮਹਾਰਾਜ ਜੀ ਨੇ। ਸੋ ਕੀ ਇਹਨੂੰ ਅਸੀਂ Karamat ਨਹੀਂ ਮੰਨਾਂਗੇ? ਫਿਰ ਇਸ ਤੋਂ ਅੱਗੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਜੇ ਜੀਵਨ ਦੀ ਗੱਲ ਕਰੀਏ, ਉਹ ਵੀ ਜਦੋਂ ਕੁਰੂਕਸ਼ੇਤਰ ਦੇ ਲਾਗੇ ਜਦੋਂ ਗਏ ਤੇ ਉੱਥੇ ਇੱਕ ਪੰਡਤ ਨਾਲ ਉਹਨਾਂ ਦੇ ਜਦੋਂ ਮਿਲਾਪ ਹੋਇਆ ਤੇ ਪੰਡਤ ਨੇ ਉਹਨਾਂ ਨੂੰ ਕਿਹਾ, ਪੁਜਾਰੀ ਨੇ, ਕਿ ਸਾਡੇ ਤਾਂ ਗੁਰੂ ਨੇ ਭਗਵਾਨ ਕ੍ਰਿਸ਼ਨ, ਉਹਨਾਂ ਨੇ ਗੀਤਾ ਲਿਖੀ ਆ, ਤੁਹਾਡਾ ਤੇ ਨਾਮ ਹਰਕ੍ਰਿਸ਼ਨ ਹੈ, ਤੁਸੀਂ ਕਮ ਸੇ ਕਮ ਗੀਤਾ ਦੇ ਅਰਥ ਹੀ ਕਰ ਦਿਓ। ਤਾਂ ਉੱਥੇ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਲਾਗੇ ਬੈਠੇ ਛੱਜੂ ਝੀਵਰ ਦੇ ਸਿਰ ਤੇ ਛੜੀ ਰੱਖ ਕੇ ਤੇ ਉਹਨਾਂ ਨੂੰ ਕਿਹਾ ਕਿ ਗੀਤਾ ਪੜ੍ਹੀ ਜਾ ਤੇ ਅਰਥ ਕਰੀ ਜਾ। ਸੋ ਕੀ ਇਹ Karamat ਅਸੀਂ ਮੰਨ ਸਕਦੇ ਹਾਂ? ਨੌਵੇਂ ਪਾਤਸ਼ਾਹ ਜੀ ਦੀ ਜੇ ਗੱਲ ਕਰੀਏ ਤੇ ਉਹ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਜਦੋਂ ਉਹਨਾਂ ਦਾ ਅੰਤਲਾ ਸਮਾਂ ਆਇਆ ਤੇ ਸਿੱਖਾਂ ਨੇ ਪੁੱਛਿਆ ਕਿ ਗੁਰੂ ਸਾਹਿਬ ਜੀ, ਕਿ ਹੁਣ ਕਿਹੜੇ ਅਗਲੇ ਗੁਰੂ ਹੋਣਗੇ? ਤਾਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਕਿਹਾ ਕਿ ਬਾਬਾ ਬਕਾਲੇ। ਹੁਣ ਗੱਲ ਕਰਦੇ ਹਾਂ ਉਸ ਕਰਾਮਾਤਾਂ ਬਾਰੇ ਜਿਹੜੀਆਂ ਕਿ ਸ਼ਹੀਦੀ ਦੇ ਸਮੇਂ ਹੋਈਆਂ, ਜਿਹੜਾ ਕਿ ਬਹੁਤ ਜਣਿਆਂ ਦੇ ਮਨ 'ਚ ਇਹੀ ਸਵਾਲ ਆਉਂਦਾ ਹੈ ਕਿ ਜਦੋਂ ਗੁਰੂ ਸਾਹਿਬਾਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਉਸ ਸਮੇਂ ਕੋਈ ਕਰਾਮਾਤਾਂ ਕਿਉਂ ਨਹੀਂ ਵਾਪਰੀਆਂ। ਸਭ ਤੋਂ ਪਹਿਲਾਂ ਗੱਲ ਕਰਾਂਗੇ Guru Arjan dev ji ਦੇ ਜੀਵਨ ਬਾਰੇ। ਸੋ ਪਹਿਲੇ ਗੁਰੂ ਸਾਹਿਬ ਨੇ Guru Arjan dev ji, ਜਿਨ੍ਹਾਂ ਨੂੰ ਇਸ ਤਰ੍ਹਾਂ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ। ਸੋ Guru Arjan dev ji ਨੂੰ ਪਹਿਲਾਂ ਹੀ ਪਤਾ ਸੀ ਕਿ ਉੱਥੇ ਕੀ ਹੋਣਾ ਆ। ਸਭ ਤੋਂ ਪਹਿਲੀ ਤਾਂ Karamat ਇਹੀ ਆ ਕਿ ਉਹਨਾਂ ਦਾ ਮਨ ਬਿਲਕੁਲ ਸ਼ਾਂਤ ਸੀ। ਸਿਰ 'ਚ ਰੇਤਾ ਪਾਇਆ ਜਾ ਰਿਹਾ ਹੈ, ਤੱਤੀ ਤਵੀ ਤੇ ਬੈਠੇ ਨੇ, ਪਰ ਉਹਨਾਂ ਦਾ ਮਨ ਜਿਹੜਾ ਪਰਮਾਤਮਾ ਦੇ ਵਿੱਚ ਲੀਨ ਸੀਗਾ। ਠੀਕ ਆ। ਉਸ ਤੋਂ ਬਾਅਦ ਚਲੋ, ਕਿਉਂਕਿ ਪਾਪ ਬਹੁਤ ਵੱਧ ਗਿਆ, ਪਾਪ ਦੇ ਕੋਲ ਜ਼ਿਆਦਾ ਤਾਕਤ ਸੀ, ਪਰ ਨਤੀਜੇ ਬਾਅਦ ਚੋਂ ਪਤਾ ਲੱਗਦੇ ਕਿ ਬਾਅਦ ਦੇ ਵਿੱਚ ਕੀ ਹੋਇਆ। ਬਾਅਦ ਦੇ ਵਿੱਚ ਕੁਝ ਐਸਾ ਹੋਇਆ ਕਿ ਜਿਹਦੇ ਨਾਲ ਪੂਰਾ ਸਿੱਖ ਇਤਿਹਾਸ ਚੇਂਜ ਹੋ ਗਿਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਦਿੱਤੀਆਂ ਸਿੱਖਾਂ ਨੂੰ। ਸੋ ਉਸ ਤੋਂ ਬਾਅਦ ਟੋਟਲੀ ਜਿਹੜਾ ਸਿੱਖ ਇਤਿਹਾਸ ਚੇਂਜ ਹੋ ਗਿਆ। ਸੋ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਕੀ ਦੇ ਕੇ ਗਈ? ਦੋ ਮੀਰੀ ਪੀਰੀ ਦੀਆਂ ਤਲਵਾਰਾਂ। ਇਹ ਵੀ ਆਪਣੇ ਆਪ 'ਚ ਇੱਕ Karamat ਆ, ਪਰ ਗੱਲ ਇਹ ਆ ਕਿ ਅਗਰ ਕੋਈ ਇਸ Karamat ਨੂੰ ਸਮਝੇ। ਸੋ ਇਸ ਤੋਂ ਅੱਗੇ ਜੇ ਚੱਲੀਏ, ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ, ਉਹਦੇ ਤੋਂ ਵੀ ਪਹਿਲਾਂ ਕੀ ਹੋਇਆ ਕਿ ਕਸ਼ਮੀਰੀ ਪੰਡਤਾਂ ਨੂੰ ਕਤਲ ਕੀਤਾ ਜਾ ਰਿਹਾ ਸੀ, ਉਹਨਾਂ ਦੇ ਜਨੇਊ ਲਾਹੇ ਜਾ ਰਹੇ ਸੀ ਤੇ ਉਹਨਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਸੀ। ਉਹ ਜਦੋਂ ਗੁਰੂ ਤੇਗ ਬਹਾਦਰ ਜੀ ਕੋਲ ਆਉਂਦੇ ਨੇ ਤੇ ਆਪਣੀ ਫਰਿਆਦ ਕਰਦੇ ਨੇ ਕਿ ਸਾਡਾ ਧਰਮ ਜਿਹੜਾ ਖਤਰੇ ਦੇ ਵਿੱਚ ਆ, ਉਸ ਸਮੇਂ ਗੁਰੂ ਤੇਗ ਬਹਾਦਰ ਜੀ ਨੇ ਇਹ ਬੋਲ ਬੋਲੇ ਕਿ ਇਹਨਾਂ ਦਾ ਧਰਮ ਤਾਂ ਹੀ ਬਚਾਇਆ ਜਾ ਸਕਦਾ, ਕਿਸੇ ਮਹਾਨ ਪੁਰਖ ਨੂੰ ਆਪਣਾ ਬਲੀਦਾਨ ਦੇਣਾ ਪਏਗਾ। ਗੁਰੂ ਸਾਹਿਬਾਨ ਚੱਲ ਪਏ ਦਿੱਲੀ ਵੱਲ ਨੂੰ। ਉੱਥੇ ਜੋ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਹੋਈ, ਸੀਸ ਧੜ ਨਾਲੋਂ ਅਲੱਗ ਕੀਤਾ ਗਿਆ। ਤੋ ਉੱਥੇ ਸ਼ਹੀਦੀ ਤਾਂ ਹੋ ਗਈ, ਬਲੀਦਾਨ ਤਾਂ ਦੇ ਦਿੱਤਾ ਗੁਰੂ ਤੇਗ ਬਹਾਦਰ ਜੀ ਨੇ, ਪਰ ਬਾਅਦ ਵਿੱਚ ਕੀ ਹੋਇਆ? ਉਹਨਾਂ ਹਜ਼ਾਰਾਂ ਲੱਖਾਂ ਹਿੰਦੂਆਂ ਦੀ ਜਾਨ ਬਚ ਗਈ, ਉਹਨਾਂ ਦਾ ਧਰਮ ਪਰਿਵਰਤਨ ਹੋਣ ਤੋਂ ਬਚਿਆ। ਔਰ ਉਸ ਤੋਂ ਬਾਅਦ ਗੁਰੂ ਸਾਹਿਬਾਨਾਂ ਦੇ ਸਰੀਰ ਨਾਲ ਕੀ ਹੋਇਆ? ਇਤਿਹਾਸ ਗਵਾਹ ਆ ਕਿ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਜਿਹੜਾ ਅਨੰਦਪੁਰ ਸਾਹਿਬ ਪਹੁੰਚੇ ਤੇ ਉਹਨਾਂ ਦਾ ਜਿਹੜਾ ਸਰੀਰ ਸੀਗਾ ਉਹ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਗਾ ਕੇ ਜਿਹੜਾ ਦੇਹ ਸੰਸਕਾਰ ਕੀਤਾ। ਸੋ ਇੱਥੇ ਇੱਕ ਸਵਾਲ ਪੈਦਾ ਹੁੰਦਾ ਕਿ ਪੋਸੀਬਲ ਕਿਵੇਂ ਹੋ ਗਿਆ? ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਜਿਸ ਸਮੇਂ ਇਹ ਸਭ ਕੁਝ ਹੋ ਰਿਹਾ ਸੀ ਚਾਂਦਨੀ ਚੌਂਕ ਦੇ ਵਿੱਚ, ਉੱਥੇ ਘੱਟੋ ਘੱਟ ਹਜ਼ਾਰਾਂ ਦਾ ਇਕੱਠ ਸੀਗਾ ਤੇ ਖੁਦ ਔਰੰਗਜ਼ੇਬ ਉੱਥੇ ਸੀ। ਸੋ ਉੱਥੇ ਐਸਾ ਕੀ ਵਾਪਰਿਆ ਕਿ ਜਿਹੜਾ ਭਾਈ ਜੈਤਾ ਜੀ ਨੂੰ ਗੁਰੂ ਸਾਹਿਬ ਦਾ ਸੀਸ ਚੱਕਣ ਦਾ ਮੌਕਾ ਮਿਲ ਗਿਆ ਇੰਨੇ ਸਾਰਿਆਂ ਦੇ ਵਿੱਚ? ਤੋਂ ਕਿਵੇਂ ਇਹ ਚੀਜ਼ ਪੋਸੀਬਲ ਹੋ ਗਈ? ਕੀ ਇਹ Karamat ਨਹੀਂ? ਔਰ ਐਸਾ ਕਿਹਾ ਜਾਂਦਾ ਕਿ ਉਸ ਸਮੇਂ ਇੰਨਾ ਤੂਫਾਨ, ਮੀਂਹ, ਹਨੇਰੀ ਇਸ ਤਰ੍ਹਾਂ ਦਾ ਆ ਗਿਆ ਕਿ ਕਿਸੇ ਨੂੰ ਕੁਝ ਸੁੱਝਿਆ ਹੀ ਨਹੀਂ ਕਿ ਕੀ ਹੋਇਆ ਕੀ ਨਹੀਂ। ਸੋ ਇਹ ਇੱਕ ਕਿੰਨੀ ਵੱਡੀ Karamat ਪਰਮਾਤਮਾ ਨੇ ਜਿਹੜੀ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਵਿੱਚ ਵਰਤਾਈ ਤੇ ਜੋ ਸ਼ਹੀਦੀ ਹੋਣੀ ਸੀਗੀ, ਜੋ ਉਹਨਾਂ ਦਾ ਬਲੀਦਾਨ ਸੀ, ਉਹ ਤਾਂ ਠੀਕ ਆ ਹੋਣਾ ਸੀ ਕਿਉਂਕਿ ਗੁਰੂ ਸਾਹਿਬਾਨ ਆਪ ਚੱਲ ਕੇ ਗਏ, ਪਰ ਉਸ ਤੋਂ ਬਾਅਦ ਇੰਨੇ ਪੰਡਤ ਜਿਹੜੇ ਉਹਨਾਂ ਦਾ ਜੀਵਨ ਸੁਰੱਖਿਅਤ ਹੋਇਆ, ਧਰਮ ਨੂੰ ਬਚਾਇਆ ਤੇ ਉਹਨਾਂ ਦੇ ਸਰੀਰ ਦੀ ਵੀ ਬੇਅਦਬੀ ਨਹੀਂ ਹੋਣ ਦਿੱਤੀ ਉਸ ਪਰਮਾਤਮਾ ਨੇ। ਸੋ ਪਰਮਾਤਮਾ ਨੇ ਗੁਰੂ ਸਾਹਿਬਾਨਾਂ ਦੇ ਹੱਕ ਦੇ ਵਿੱਚ ਕਰਾਮਾਤਾਂ ਜਿਹੜੀਆਂ ਵਰਤਾਈਆਂ। ਇਸ ਤੋਂ ਜੇ ਅੱਗੇ ਚੱਲੀਏ, ਹੁਣ ਗੱਲ ਕਰਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ। ਬਹੁਤ ਜਾਣਿਆਂ ਦੇ ਮਨ 'ਚ ਇਹ ਆਉਂਦਾ ਕਿ ਅਗਰ ਪਰਮਾਤਮਾ ਕਰਾਮਾਤਾਂ ਵਰਤਾਉਂਦਾ ਤੇ ਛੋਟੇ ਸਾਹਿਬਜ਼ਾਦਿਆਂ ਦੇ ਸਮੇਂ Karamat ਕਿਉਂ ਨਹੀਂ ਵਰਤਾਈ? ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ, ਉੱਥੇ ਜਦੋਂ ਉਹਨਾਂ ਨੂੰ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਕਿਵੇਂ 2 ਦਿਨ ਜਿਹੜੇ ਆ ਛੋਟੇ ਸਾਹਿਬਜ਼ਾਦੇ ਡਟ ਕੇ ਖੜੇ ਰਹੇ। ਉਸ ਸਮੇਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਤੋਂ ਪਹਿਲਾਂ ਤਾਂ ਇਤਿਹਾਸ 'ਚ ਇਹ ਵੀ ਆਉਂਦਾ ਕਿ ਉਹ ਦੀਵਾਰ ਜਿਹੜੀ ਉਸੇ ਸਮੇਂ ਟੁੱਟ ਗਈ। ਉਸ ਤੋਂ ਬਾਅਦ ਕੀ ਹੋਇਆ? ਉਹ ਜਿਹੜੀ ਜਗ੍ਹਾ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ, ਉਹ ਜਗ੍ਹਾ ਨੂੰ ਸੋਨੇ ਦੇ ਨਾਲ ਖਰੀਦਿਆ ਗਿਆ, ਜਿਵੇਂ ਕਿ ਇਤਿਹਾਸ 'ਚ ਆਉਂਦਾ ਹੀ ਆ ਕਿ ਟੋਡਰਮਲ ਨੇ ਜਿਹੜੀ ਉਹ ਜਗ੍ਹਾ ਖਰੀਦੀ। ਔਰ ਦੁਨੀਆ ਦੇ ਵਿੱਚ ਨਾ ਤਾਂ ਅਗਰ ਆਪਾਂ ਪਿਛਲਾ ਇਤਿਹਾਸ ਦੇਖੀਏ ਅੱਜ ਤੱਕ ਨਾ ਕਦੀ ਇੰਨੀ ਮਹਿੰਗੀ ਜਗ੍ਹਾ ਖਰੀਦੀ ਗਈ ਆ, ਔਰ ਜਦ ਤੱਕ ਦੁਨੀਆ ਰਹੇਗੀ ਇੰਨੀ ਮਹਿੰਗੀ ਜਗ੍ਹਾ ਦਾ ਕਦੀ ਮੁੱਲ ਨਹੀਂ ਪਏਗਾ ਜਿਹੜੀ ਜਗ੍ਹਾ ਉਹ ਸਾਹਿਬਜ਼ਾਦਿਆਂ ਦੇ ਦਾਹ ਸੰਸਕਾਰ ਕਰਨ ਵਾਸਤੇ ਖਰੀਦੀ ਗਈ ਸੀਗੀ। ਉਸ ਤੋਂ ਅੱਗੇ ਜੇ ਗੱਲ ਕਰੀਏ ਫਿਰ ਸਾਹਿਬਜ਼ਾਦਿਆਂ ਦੇ ਜਿਹੜੇ ਬੋਲ ਸੀਗੇ ਉਹ ਸੱਚ ਹੋਏ। ਔਰ ਸਭ ਤੋਂ ਵੱਡੀ Karamat ਜਿਹੜੀ ਮੈਂ ਸਮਝਦਾ ਪਰਸਨਲੀ ਉਹ ਇਹ ਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਆਪਾਂ ਜੀਵਨ ਵੱਲ ਝਾਤ ਮਾਰਦੇ ਹਾਂ, ਪੂਰਾ ਜੀਵਨ ਜਦੋਂ ਪੜ੍ਹਦੇ ਹਾਂ, ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਵਿੱਚ ਸਾਨੂੰ ਕਿਤੇ ਇਹ ਨਹੀਂ ਦੇਖਣ ਨੂੰ ਮਿਲਦਾ, ਹੋ ਸਕਦਾ ਐਸਾ ਇਤਿਹਾਸ ਹੋਵੇ ਜਾਂ ਮੈਂ ਹੀ ਨਾ ਸੁਣਿਆ ਹੋਵੇ, ਪਰ ਮੈਂ ਕਦੀ ਅੱਜ ਤੱਕ ਇਹ ਨਹੀਂ ਸੁਣਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ੁਰੂ ਤੋਂ ਇਹ ਇੱਛਾ ਰਹੀ ਸੀਗੀ ਕਿ ਅਸੀਂ ਇੱਕ ਆਪਣਾ ਵੱਖਰਾ ਦੇਸ਼ ਬਣਾਉਣਾ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਉਸ ਸਮੇਂ ਜਦੋਂ ਗੁਰੂ ਸਾਹਿਬ ਕਿਸੇ ਨੂੰ ਭੇਜਦੇ ਆ ਛੋਟੇ ਸਾਹਿਬਜ਼ਾਦਿਆਂ ਦਾ ਹਾਲ ਚਾਲ ਪੁੱਛਣ ਤੇ ਮਾਤਾ ਜੀ ਦਾ, ਫਿਰ ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਕਿ ਉਹਨਾਂ ਨੂੰ ਜਿਹੜਾ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ, ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਤੀਰ ਦੇ ਨਾਲ ਇੱਕ ਪੌਦੇ ਨੂੰ ਪੱਟਦੇ ਆ ਤੇ ਉਸ ਸਮੇਂ ਉਹ ਜਿਹੜੇ ਬਚਨ ਕਰਦੇ ਆ ਗੁਰੂ ਗੋਬਿੰਦ ਸਿੰਘ ਜੀ।
ਗੁਰੂ ਸਾਹਿਬ ਨੇ ਕਿਹਾ, ਮੁਗਲੀਆ ਸਲਤਨਤ ਦੀ ਜੜ ਪੁੱਟੀ ਗਈ। ਹੁਣ ਇਹਦੇ ਦਿਨ ਉਂਗਲਾਂ ਤੇ ਗਿਣੇ ਜਾ ਸਕਦੇ ਨੇ।
ਸੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕੀ ਦੇ ਕੇ ਗਈ? ਇੱਕ ਪੂਰਾ ਸਿੱਖ ਰਾਜ। ਸੋ ਕੀ ਇਹ Karamat ਨਹੀਂ ਹੈ ਆਪਣੇ ਆਪ ਦੇ ਵਿੱਚ ਕਿ ਠੀਕ ਆ, ਪਾਪ ਨੇ ਜੋ ਕਰਨਾ ਸੀ, ਜੋ ਉਹਨਾਂ ਹਕੂਮਤਾਂ ਨੇ ਕਰਨਾ ਸੀ ਉਹ ਤਾਂ ਕਰਤਾ, ਪਰ ਬਾਅਦ ਦੇ ਵਿੱਚ ਕੀ ਹੋਇਆ? ਪੂਰਾ ਹਿੰਦੁਸਤਾਨ ਦੇ ਵਿੱਚ ਇੱਕ ਵੱਖਰਾ ਦੇਸ਼ ਬਣਿਆ, ਸਿੱਖ ਰਾਜ। ਸੋ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਆ ਉਹ ਤਾਂ ਸਾਨੂੰ ਇੰਨਾ ਕੁਛ ਦੇ ਕੇ ਗਈ ਆ ਨਾ ਕਿ ਉਹਦਾ ਜਿਹੜਾ ਮੁੱਲ ਅਸੀਂ ਕਦੀ ਦੇ ਨਹੀਂ ਸਕਦੇ। ਸੋ ਇਸ ਤਰ੍ਹਾਂ ਗੁਰੂ ਸਾਹਿਬਾਨਾਂ ਦੇ ਅਗਰ ਅਸੀਂ ਜੀਵਨ ਨੂੰ ਦੇਖਾਂਗੇ ਤੇ ਬਹੁਤ ਐਸੀਆਂ ਘਟਨਾਵਾਂ ਸਾਡੇ ਸਾਹਮਣੇ ਆਉਣਗੀਆਂ ਜਿਹਦੇ ਵਿੱਚ ਕਰਾਮਾਤਾਂ ਵਾਪਰੀਆਂ ਨੇ। ਪਰ ਗੱਲ ਉਹੀ ਆ ਕਿ ਨਜ਼ਰੀਆ ਤੁਹਾਡਾ ਕਿੱਦਾਂ ਦਾ ਹਰ ਕਿਸੇ ਦਾ Karamat ਨੂੰ ਦੇਖਣ ਦਾ, ਕਿ ਅਸੀਂ ਕਿਹੜੀ ਕਿਹੜੀ ਚੀਜ਼ ਨੂੰ Karamat ਸਮਝਦੇ ਹਾਂ ਤੇ ਕਿਹੜੀ ਕਿਹੜੀ ਚੀਜ਼ ਨੂੰ ਨਹੀਂ। ਬਾਕੀ ਜਿਹੜੀਆਂ ਕਰਾਮਾਤਾਂ ਉਹ ਗੁਰੂ ਸਾਹਿਬਾਨ ਆਪ ਕਦੀ ਨਹੀਂ ਇਸ ਹੱਕ 'ਚ ਹੋਏ ਕਿ ਅਸੀਂ Karamat ਦਿਖਾਈਏ। ਪਰਮਾਤਮਾ ਨੇ ਗੁਰੂ ਸਾਹਿਬਾਨਾਂ ਦੇ ਹੱਕ ਦੇ ਵਿੱਚ ਆਪ ਕਰਾਮਾਤਾਂ ਵਰਤਾਈਆਂ। ਬਾਕੀ ਬਹੁਤ ਸਾਰੀਆਂ ਕਰਾਮਾਤਾਂ ਐਸੀਆਂ ਨੇ ਜਿਨ੍ਹਾਂ ਨੂੰ ਕੁਝ ਲੋਕ ਮੰਨਦੇ ਨੇ, ਕੁਝ ਲੋਕ ਨਹੀਂ ਮੰਨਦੇ, ਪਰ Gurbani ਦੇ ਆਧਾਰ ਤੇ ਜੇ ਅਸੀਂ ਦੇਖੀਏ ਤੇ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਵਿੱਚ ਬੜੀਆਂ ਐਸੀਆਂ ਕਰਾਮਾਤਾਂ ਵਾਪਰੀਆਂ ਨੇ ਜਿਹੜੀਆਂ ਕਿ ਬੋਲਾਂ ਦੇ ਨਾਲ, ਜੀਵਨ ਦੇ ਨਾਲ ਤੇ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਦੇ ਨਾਲ ਜੁੜੀਆਂ ਨੇ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਹੋਰ ਕਿਹੜੀਆਂ-ਕਿਹੜੀਆਂ ਕਰਾਮਾਤਾਂ ਜਿਹੜੀਆਂ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਵਿੱਚ ਹੋਈਆਂ ਨੇ।